ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਨੁਕਰਾ ਬਸੇਰਾ ਸੇਲ ਦੇ ਲਈ ਲੈ ਕੇ ਆਏ ਹਾਂ। ਦੋ show winner ਹੈ ਇਹ। ਬਾਕੀ ਨਾਮ ਇਹਦਾ ਹੈਗਾ ਜੀ ਫਤਿਹ ਤੇ ਬਾਪ ਇਹਦਾ ਹੈਗਾ ਜੀ ਡੈਮਡ, ਸਾਇਰ ਬਾਈ ਡੈਮਡ ਤੇ ਅਬੋਹਰ ਵਾਲੀ ਬਲੱਡ ਲਾਈਨ ਆ। ਉਨੱਤੀ ਮਹੀਨੇ ਦੀ ਉਮਰ ਹੈ ਤੇ ਬਾਹਠ ਇੰਚ ਦੀ ਹਾਈਟ ਹੈ। ਬਾਲ ਭੌਰੀਆਂ ਦਾ ਸਾਫ਼ ਹੈ। ਬਾਕੀ ਦੇਵਮਾਨ ਵੀ ਲੱਗਿਆ ਹੋਇਆ ਮਾਲਕ ਵੀਰ ਕਹਿੰਦੇ, ਤੇ ਦੋ ਸ਼ੋਅ ਇਹ winner ਹੈ ਜੀ। ਤੇ ਹਾਈਟ ਇਹਦੀ ਹੈਗੀ ਆ ਬਾਹਠ ਇੰਚ। ਬਾਕੀ ਇੱਕ ਦੋ ਦੋ ਤਿੰਨ ਇੰਚ ਨੇ ਹੋਰ ਹਾਈਟ ਕਰ ਜਾਣੀ ਹੈ। ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ। ਬਾਕੀ ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਨੰਬਰ ਲਾ ਦਾਂਗੇ ਸਕਰੀਨ 'ਤੇ, ਗੱਲਬਾਤ ਕਰ ਲਿਓ। ਬਾਕੀ ਚੰਗਾ ਵਸੇਰਾ ਗਾ, ਸੋਹਣਾ ਗਾ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ YouTube channel ਨੂੰ ਕਰ ਲਿਆ ਕਰੋ ਸਬਸਕ੍ਰਾਈਬ ਵੀ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਆ ਕਰੋ। ਬਾਕੀ ਵਛੇਰਾ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਕਰੰਟ ਕਰੰਟ ਪੂਰਾ, ਬਾਡੀ ਬਣਤਰ ਮਜ਼ਬੂਤ ਹੈ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ, ਮਾਲਕਾਂ ਨੰਬਰ ਸਕਰੀਨ 'ਤੇ ਹੈ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ। ਮਿਲਾਂਗੇ ਹੋਰ ਵੀਡੀਓ।